ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਤੇ ਵੱਡਾ ਇਲਜ਼ਾਮ, ਜੇਲ੍ਹ ਦੇ ਵਿੱਚ ਨਸ਼ੇ ਦਾ ਸੇਵਨ ਕਰਨ ਦੇ ਇਲਜ਼ਾਮ। ਸੂਤਰਾਂ ਮੁਤਾਬਿਕ ਅੰਮ੍ਰਿਤਪਾਲ ਦੇ ਸਾਥੀਆਂ ਨੇ ਦਰਜ ਕਰਵਾਏ ਨੇ ਬਿਆਨ, ਵਕੀਲ ਨੇ ਨਕਾਰੇ ਸਾਰੇ ਇਲਜ਼ਾਮ। ਥੋੜੀ ਦੇਰ 'ਚ ਪੰਜਾਬ ਕੈਬਨਿਟ ਦੀ ਅਹਿਮ ਬੈਠਕ, ਮੀਟਿੰਗ ਤੋਂ ਬਾਅਦ ਸੀਐਮ ਮਾਨ ਕਰਨਗੇ ਪ੍ਰੈਸ ਕਾਨਫਰੰਸ, ਅਹਿਮ ਫੈਸਲਿਆਂ ਤੇ ਲੱਗੇਗੀ ਮੋਹਰ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਵਿਚਾਲੇ ਮੁੱਖ ਮੰਤਰੀ ਮਾਨ ਅੱਜ ਜਾਣਗੇ ਸ੍ਰੀ ਦਰਬਾਰ ਸਾਹਿਬ। ਹੁਣ ਤੱਕ ਅੱਠ ਵਾਰ ਐਸਜੀਪੀਸੀ ਨੂੰ ਮਿਲ ਚੁੱਕੀ ਹੈ ਧਮਕੀ ਭਰੀ ਈਮੇਲ। ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਚੀਫ ਖਾਲਸਾ ਦੀਵਾਨ ਦੇ ਮੁਖੀ ਇੰਦਰਬੀਰ ਸਿੰਘ ਨਿੱਜਰ, ਰੱਖਿਆ ਆਪਣਾ ਪੱਖ। ਚੀਫ ਖਾਲਸਾ ਦੀਵਾਨ ਦੇ ਵਿੱਚ ਕੁਝ ਮੈਂਬਰ ਅੰਮ੍ਰਿਤਧਾਰੀ ਨਾ ਹੋਣ ਦੀ ਮਿਲੀ ਸੀ ਸ਼ਿਕਾਇਤ। ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਮੋਹਾਲੀ ਕੋਰਟ ਦੀ ਵੀ ਸੁਣਵਾਈ ਅੱਜ। ਬੈਰਕ ਬਦਲਣ ਦੀ ਪਟੀਸ਼ਨ ਤੇ ਵੀ ਸਰਕਾਰ ਦਾਖਲ ਕਰੇਗੀ ਜਵਾਬ। ਦੋ ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਨੇ ਮਜੀਠੀਆ। ਗੁਰਦਾਸਪੁਰ ਚ ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਐਨਕਾਊਂਟਰ, ਰਾਹੁਲ ਨਾਮ ਦਾ ਮੁਲਜ਼ਮ ਜ਼ਖਮੀ ਹਾਲਤ ਵਿੱਚ ਕਾਬੂ। ਪਿਛਲੇ ਦਿਨੀ ਮੁਲਜ਼ਮ ਨੇ ਘੜੀਆਂ ਦੇ ਸ਼ੋਰੂਮ ਤੇ ਕੀਤੀ ਸੀ ਫਾਇਰਿੰਗ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਗੱਲ ਕਰਾਂਗੇ ਪਹਿਲਾਂ ਵੱਡੀ ਖਬਰ ਦੀ, ਇਸ ਤੋਂ ਬਾਅਦ ਅਸੀਂ Direct District ਦਾ ਰੁਖ ਕਰਾਂਗੇ, ਜਿਸ ਦੇ ਵਿੱਚ ਅਸੀਂ ਨਜ਼ਰ ਮਾਰਾਂਗੇ ਤੁਹਾਡੇ ਜ਼ਿਲ੍ਹੇ ਨਾਲ ਜੁੜੀ ਹੋਈ ਹਰ ਅਹਿਮ ਖਬਰ ਤੇ। ਪਰ ਪਹਿਲਾਂ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਤੇ ਵੱਡੇ ਇਲਜ਼ਾਮ ਲੱਗੇ ਨੇ। ਸੂਤਰਾਂ ਦੇ ਹਵਾਲੇ ਦਰਅਸਲ ਇਹ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਤੇ ਨਸ਼ਾ ਕਰਨ ਦੇ ਇਲਜ਼ਾਮ ਨੇ। ਅੰਮ੍ਰਿਤਪਾਲ ਦੇ ਸਾਥੀਆਂ ਨੇ ਬਿਆਨ ਦਰਜ ਕਰਵਾਏ ਨੇ। ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਸਾਥੀਆਂ ਨੇ ਦਰਅਸਲ ਇਹ ਬਿਆਨ ਦਰਜ ਕਰਵਾਏ ਨੇ। ਅਜਨਾਲਾ ਪੁਲਿਸ ਸਟੇਸ਼ਨ ਹਮਲਾ ਮਾਮਲੇ ਦੇ ਵਿੱਚ ਇਹ ਬਿਆਨ ਦਰਜ ਕਰਵਾਏ ਗਏ। ਅੰਮ੍ਰਿਤਪਾਲ ਤੇ ਅਫੀਮ, ਨਸ਼ੀਲੀਆਂ ਦਵਾਈਆਂ ਦੇ ਸੇਵਨ ਦੇ ਇਲਜ਼ਾਮ ਲੱਗੇ ਨੇ। ਅੰਮ੍ਰਿਤਪਾਲ ਤੇ ਕਈ ਨਸ਼ੇ ਕਰਨ ਦੇ ਇਲਜ਼ਾਮ ਨੇ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਅੰਮ੍ਰਿਤਪਾਲ ਦੇ ਸਾਥੀ ਵਰਿੰਦਰ ਫੌਜੀ ਤੇ ਬਾਜੇਕੇ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ। ਅੰਮ੍ਰਿਤਪਾਲ ਦੇ ਵਕੀਲ ਨੇ ਹਾਲਾਂਕਿ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ। ਉਹਨਾਂ ਦਾ ਕਹਿਣਾ ਕਿ ਇਹ ਬਿਆਨ ਬੇਬੁਨਿਆਦ ਤੇ ਜ਼ਬਰਦਸਤੀ ਕਰਵਾਏ ਗਏ ਨੇ, ਜੋ ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਅੰਮ੍ਰਿਤਪਾਲ ਦੇ ਚਰਿੱਤਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਕਿ ਅੰਮ੍ਰਿਤਪਾਲ ਦੇ ਚਰਿੱਤਰ ਨੂੰ ਖਰਾਬ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ। ਅੰਮ੍ਰਿਤਪਾਲ ਜੋ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਪਰ ਇਸ ਦੇ ਵਿਚਾਲੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਉਹਨਾਂ ਦੇ ਬਾਕੀ ਸਾਥੀਆਂ ਦੀ ਪੰਜਾਬ ਦੇ ਵਿੱਚ ਵਾਪਸੀ ਹੋਈ, ਪਰ ਅੰਮ੍ਰਿਤਪਾਲ ਤੇ ਐਨਐਸਏ ਹੋਰ ਵਧਾ ਦਿੱਤਾ ਗਿਆ ਤੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਹੈ। ਤੇ ਇਸ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਦਰਅਸਲ ਇਹ ਬਿਆਨ ਦਰਜ ਕਰਵਾਏ ਗਏ ਨੇ। ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਸਾਥੀਆਂ ਨੇ ਬਿਆਨ ਦਰਜ ਕਰਵਾਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅੰਮ੍ਰਿਤਪਾਲ ਤੇ ਅਫੀਮ, ਨਸ਼ੀਲੀਆਂ ਦਵਾਈਆਂ ਦੇ ਸੇਵਨ ਦੇ ਇਲਜ਼ਾਮ ਲੱਗੇ ਨੇ। ਅੰਮ੍ਰਿਤਪਾਲ ਤੇ ਕਈ ਨਸ਼ੇ ਕਰਨ ਦੇ ਵੀ ਇਲਜ਼ਾਮ ਨੇ। ਅੰਮ੍ਰਿਤਪਾਲ ਦੇ ਸਾਥੀ ਵਰਿੰਦਰ ਫੌਜੀ ਤੇ ਬਾਜੇਕੇ ਦੇ ਬਿਆਨ ਦਰਜ ਕੀਤੇ ਗਏ ਨੇ। ਦਰਅਸਲ ਇਹ ਉਹ ਸਾਥੀ ਨੇ ਜੋ ਕਿ ਪਹਿਲਾਂ ਅਸਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਹੀ ਬੰਦ ਸਨ, ਪਰ ਪਿਛਲੇ ਦਿਨਾਂ ਦੇ ਦੌਰਾਨ ਉਹਨਾਂ ਦੀ ਉਹਨਾਂ ਤੋਂ ਐਨਐਸਏ ਹਟਾਇਆ ਗਿਆ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜੋ ਕਿ ਬੰਦ, ਤੇ ਇਸ ਦੇ ਵਿਚਾਲੇ ਇਹਨਾਂ ਦੋ ਸਾਥੀਆਂ ਦੇ ਵੱਲੋਂ ਹੀ ਇਹ ਬਿਆਨ ਦਰਜ ਕਰਵਾਏ ਗਏ ਨੇ, ਜਿਸ ਦੇ ਮੁਤਾਬਿਕ ਅੰਮ੍ਰਿਤਪਾਲ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਦੇ ਵਿਚਾਲੇ ਅੰਮ੍ਰਿਤਪਾਲ ਦੇ ਵਕੀਲ ਦਾ ਪੱਖ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਇਹ ਬਿਆਨ ਇਹ ਬੇਬੁਨਿਆਦ ਤੇ ਜ਼ਬਰਦਸਤੀ ਕਰਵਾਏ ਗਏ ਨੇ, ਅੰਮ੍ਰਿਤਪਾਲ ਦੇ ਚਰਿੱਤਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਜੀ ਦੇਖੋ ਜੀ, ਕੋਈ ਇਹ ਦੋਸ਼ ਨਹੀਂ ਲਾਏ ਗਏ। ਇਹ ਜਿਹੜੀ ਪੁਲਿਸ ਨੇ ਦਫਾ ਸਤਾਈ ਦੇ ਬਿਆਨ ਰਿਕਾਰਡ ਕੀਤੇ ਨੇ ਜੀ, ਜੋ ਦੇਖੋ as per evidence act court 'ਚ ਕੋਈ ਮਾਨਤਾ ਨਹੀਂ ਹੁੰਦੀ ਇਹਨਾਂ ਬਿਆਨਾਂ ਦੀ, ਨਾ ਕੋਰਟ ਹੀ ਇਹਨਾਂ ਬਿਆਨਾਂ ਨੂੰ ਕੋਈ ਤਵੱਜੋ ਦੇਵੇ, ਕਿਉਂਕਿ ਪੁਲਿਸ ਆਪਦੀ ਕਸਟਡੀ ਜੋ ਮਰਜ਼ੀ ਕਰ ਸਕਦੀ ਹੈ, ਬੰਦੇ ਨੂੰ ਡਰਾ ਧਮਕਾ ਕੇ ਖਾਲੀ ਕਾਗਜ਼ਾਂ ਉੱਪਰ ਸਾਈਨ ਕਰਾਉਣੇ।
ਹੂੰ ਹੂੰ ਹੂੰ
ਦੇਖੋ, ਇਹ ਮੈਂ ਦੇਖ ਰਿਹਾ ਸੀ ਚਲਾਨ ਦੇ ਵਿੱਚ, ਤੇ ਇਹ ਤੁਸੀਂ ਦੇਖੋ ਜਿਹੜੇ ਬਿਆਨਾਂ ਦਾ ਹਵਾਲਾ ਦੇ ਦਿੱਤਾ ਜਾ ਰਿਹਾ ਹੈ ਪ੍ਰਧਾਨ ਮੰਤਰੀ ਦੇ, ਵਰਿੰਦਰ ਫੌਜੀ ਦੇ, ਉਹਨਾਂ ਬਿਆਨਾਂ ਦੇ ਥੱਲੇ ਦਾ ਤਰੀਕ ਤਾਂ ਦੇਖੋ ਪੁਲਿਸ ਤੋਂ ਮੇਰੇ ਹਿਸਾਬ ਨਾਲ ਜਦੋਂ ਖਾਲੀ ਕਾਗਜ਼ ਦੇ ਉੱਪਰ ਕਾਪੀ ਕਰ ਰਹੇ ਹੋਣਗੇ ਨਾ ਜੀ ਬਿਆਨ, ਤਾਂ ਉਹਨਾਂ ਤੋਂ ਗਲਤੀ ਨਾਲ ਤਰੀਕ ਉੱਥੇ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਪੈ ਗਈ।
ਹੂੰ ਹੂੰ ਹੂੰ
ਹਾਲਾਂਕਿ ਜਦੋਂ ਤਾਂ ਇਹਨਾਂ ਦੀ ਅਰੈਸਟ ਵੀ ਨਹੀਂ ਸੀ ਹੋਈ ਇਹਨਾਂ ਬੰਦਿਆਂ ਦੀ, ਤਾਂ ਡਿਬਰੂਗੜ੍ਹ ਵਿੱਚ ਸਨ। ਤਾਂ ਇਸ ਇਹ ਤਰੀਕ ਦੀ ਗਲਤੀ ਤੋਂ ਸਾਫ਼ ਪਤਾ ਲੱਗਦਾ ਹੈ ਵੀ ਦੇਖੋ ਇਹ ਜਿਹੜੇ ਬਿਆਨ ਨੇ ਖਾਲੀ ਕਾਗਜ਼ ਦੇ ਉੱਪਰ ਪੁਲਿਸ ਨੇ ਕਾਪੀ ਕੀਤੇ ਨੇ, ਬੰਦਿਆਂ ਦੇ ਸਾਈਨ ਕਰਾਏ ਗਏ ਖਾਲੀ ਕਾਗਜ਼ਾਂ ਉੱਪਰ ਡਰਾ ਧਮਕਾ ਕੇ, ਤੇ ਉਸ ਤੋਂ ਬਾਅਦ ਸਾਰਾ ਕੁਝ ਹੋਇਆ।
ਤਾਂ ਹੁਣ ਸਿੱਧਾ ਰੁਖ ਕਰਾਂਗੇ ਪਾਰਲੀਮੈਂਟ ਦਾ, ਜਿੱਥੇ ਕਿ ਮਾਨਸੂਨ ਸੈਸ਼ਨ ਦੇ ਦੂਜੇ ਦਿਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ।
Transparency. The notice of Sri Santosh Kumar P demands discussion over the unprecedented and unexpected resignation of the Honorable Chairman Rajya Sabha. Honorable members may recall the detailed rulings on Rule two sixty-seven imparted by the Chair on eighth December two thousand twenty-two and nineteenth December two thousand twenty-two. The same have been reiterated a number of times. Since these notices do not conform to the directives imparted by the Chair, the same are declined. Please. Now it's matters raised with permission. Please, please. Sri Vaiko, Sri Vaiko, please, please take chair, please. Sri Vaiko, no, the please, please take chair. Sri Vaiko, Sri Mayank Kumar Nayak, Sri Mayank Kumar Nayak, demand for inclusion of other rural areas of Mehsana district in the Rurban Mission.
माननीय सभापति जी, माननीय प्रधानमंत्री Narendra Modi ji गांव में भी शहरों।
Please, please, please go back to your seats. Please.
मत आइए, please go back to your seat.
की सुविधा मिले और आत्मा गांव का हो, उसके लिए rural लागू की है।
Please, please, please go back to your seats.
मैं आपके माध्यम से सरकार का ध्यान Shyama Prasad Mukherjee Rurban mission की ओर आकृष्ट करना चाहता हूं।
Please, please go back to your seats. No, no, please, yes, please.
इस योजना का उद्देश्य ग्रामीण क्षेत्रों में शहरी सुविधा से युक्त बनाना है।
आपकी बात ही रिकॉर्ड पे जाएगी। प्लीज, प्लीज, कोई और विषय नहीं, please.
मेरे मेहसाणा जिले में अब तक केवल एक क्लस्टर Rurban के अंदर में बेसरा जी स्वीकृत किया गया है, जिसके अंतर्गत pipeline Network.
The house is adjourned to meet at twelve P M.
ਹਾਂ, ਤੇ ਇਸ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ, ਵੱਡੀ ਜਾਣਕਾਰੀ ਹੈ ਕਿ ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਬਾਰਾਂ ਵਜੇ ਤੱਕ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਕੱਲ ਸੈਸ਼ਨ ਦੀ ਸ਼ੁਰੂਆਤ ਹੋਈ, ਕੱਲ ਵੀ ਵਿਰੋਧੀਆਂ ਦੇ ਵੱਲੋਂ ਹੰਗਾਮਾ ਕੀਤਾ ਗਿਆ, ਆਪਰੇਸ਼ਨ ਸਿੰਦੂਰ ਬਾਰੇ ਚਰਚਾ ਦੀ ਮੰਗ ਕੀਤੀ ਗਈ ਤੇ ਕੱਲ ਵੀ ਪਹਿਲਾਂ ਕਾਰਵਾਈ ਜੋ ਕਿ ਬਾਰਾਂ ਵਜੇ ਤੱਕ ਦੇ ਲਈ ਮੁਲਤਵੀ ਕੀਤੀ ਗਈ ਸੀ। ਕੱਲ ਵੀ ਲਗਾਤਾਰ ਹੰਗਾਮਾ ਹੁੰਦਾ ਰਿਹਾ ਤੇ ਅੱਜ ਕਾਰਵਾਈ ਸ਼ੁਰੂ ਹੁੰਦਿਆਂ ਵਿਰੋਧੀਆਂ ਦੇ ਵੱਲੋਂ ਮੁੜ ਤੋਂ ਹੰਗਾਮਾ ਕੀਤਾ ਗਿਆ, ਆਪਰੇਸ਼ਨ ਸਿੰਦੂਰ ਬਾਰੇ ਕਾਰਵਾਈ ਦੀ ਮੰਗ ਕੀਤੀ ਗਈ ਤਾਂ ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਬਾਰਾਂ ਵਜੇ ਤੱਕ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਬਾਰਾਂ ਵਜੇ ਮੁੜ ਤੋਂ ਕਾਰਵਾਈ ਸ਼ੁਰੂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹੀ ਮਾਨਸੂਨ ਇਜਲਾਸ ਦੀ ਸ਼ੁਰੂਆਤ ਹੋਈ, ਕੱਲ ਪਹਿਲਾ ਦਿਨ ਸੀਗਾ ਤੇ ਪਹਿਲੇ ਦਿਨ ਵੀ ਵਿਰੋਧੀਆਂ ਦੇ ਵੱਲੋਂ ਖੂਬ ਇਸ ਮੁੱਦੇ ਤੇ ਹੰਗਾਮਾ ਕੀਤਾ ਗਿਆ। ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਆਪਰੇਸ਼ਨ ਸਿੰਦੂਰ ਤੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਚਰਚਾ ਕਰਵਾਈ ਜਾਵੇ। ਕੱਲ ਵੀ ਪੂਰਾ ਦਿਨ ਜਿੰਨਾ ਸਮਾਂ ਕਾਰਵਾਈ ਸਦਨ ਦੀ ਚੱਲੀ, ਪੂਰਾ ਹੰਗਾਮਾ ਹੁੰਦਾ ਰਿਹਾ ਤੇ ਅੱਜ ਠੀਕ ਗਿਆਰਾਂ ਵਜੇ, ਠੀਕ ਪੰਜ ਮਿੰਟ ਪਹਿਲਾਂ ਹੀ ਅਜੇ ਕਾਰਵਾਈ ਸ਼ੁਰੂ ਹੋਈ ਸੀ, ਪਰ ਮੁੜ ਤੋਂ ਵਿਰੋਧੀਆਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਵਿਰੋਧੀਆਂ ਦੇ ਜ਼ੋਰਦਾਰ ਹੰਗਾਮੇ ਦੇ ਚੱਲਦਿਆਂ ਸੰਸਦ ਦੇ ਦੋਹਾਂ ਸਦਨਾਂ ਦੀ ਕਾਰਵਾਈ ਬਾਰਾਂ ਵਜੇ ਤੱਕ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਯਾਨੀ ਕਿ ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਬਾਰਾਂ ਵਜੇ ਤੱਕ ਲਈ ਮੁਲਤਵੀ ਹੋ ਗਈ ਹੈ। ਬਾਰਾਂ ਵਜੇ ਮੁੜ ਤੋਂ ਕਾਰਵਾਈ ਸ਼ੁਰੂ ਹੋਵੇਗੀ, ਕਿਉਂਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਆਪਰੇਸ਼ਨ ਸਿੰਦੂਰ ਬਾਰੇ ਚਰਚਾ ਕਰਵਾਈ ਜਾਵੇ। ਇਸੇ ਮੰਗ ਨੂੰ ਲੈ ਕੇ ਲਗਾਤਾਰ ਹੰਗਾਮਾ ਕੀਤਾ ਜਾ ਰਿਹਾ ਹੈ। ਸੰਗਰੂਰ ਦੇ ਪਿੰਡ ਟੰਡੋਲੀ ਖੁਰਦ ਦੇ ਵਿੱਚ ਜਾਇਦਾਦ ਵਿਵਾਦ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਹੋ ਗਿਆ। ਘਰ ਤੇ ਕਬਜ਼ਾ ਛਡਾਉਣ ਦੇ ਲਈ ਮਹਿਲਾ ਨੇ ਨਿਹੰਗ ਸਿੰਘ ਸੱਦ ਲਏ ਅਤੇ ਆਪਣੀ ਨਨਾਣ ਤੇ ਉਸਦੇ ਪਤੀ ਤੇ ਘਰ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ। ਮਹਿਲਾ ਦਾ ਕਹਿਣਾ ਹੈ ਕਿ ਮੇਰੇ ਪਤੀ ਦੀ ਮੌਤ ਤੋਂ ਬਾਅਦ ਇਹਨਾਂ ਦੋਹਾਂ ਨੇ ਘਰ ਤੇ ਕਬਜ਼ਾ ਕਰ ਲਿਆ, ਜਦਕਿ ਨਨਾਣ ਦਾ ਪੱਖ ਹੈ ਕਿ ਭਰਾ ਦੀ ਮੌਤ ਤੋਂ ਬਾਅਦ ਕੋਰਟ ਦੇ ਵਿੱਚ ਇਸ ਦਾ ਕੇਸ ਚੱਲ ਰਿਹਾ ਹੈ।
ਨਿਹੰਗ ਸਿੰਘ ਜਥੇਬੰਦੀਆਂ ਕੁੜੀ ਟੱਪ ਗਈ, ਆਪਣੇ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਅੰਦਰ ਵੜ ਗਈ। ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵੜ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਕੰਧ ਟੱਪ ਕੇ ਆਪਣੇ ਘਰ ਦੇ ਵਿੱਚ ਵੜ ਗਈ ਹੈ ਕੁੜੀ।
ਅਸੀਂ ਸਾਰਾ ਪਤਾ ਕਰਕੇ ਆ ਤੁਹਾਡੇ ਬਾਰੇ।
ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ।
ਅਸੀਂ ਪੁੱਛ ਕੇ ਆਏ ਆ, ਅਸੀਂ ਪੁੱਛ ਕੇ ਆਏ ਆ।
ਨਾਲ ਖੜੇ ਉਹਦਾ ਹੱਕ ਦਿਵਾਉਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਹੈ ਤਾਂ ਤੇਰੇ ਨਾਲ ਵੀ ਖੜਾਂਗੇ।
ਜਿੰਦਾ ਚੱਕ ਕੇ ਥੋੜੀ ਜਿਹਾ ਚੱਕ ਕੇ ਜਿੰਦਾ ਤੋੜਨਾ ਉਹਦਾ। ਆਹ ਦੇਖੋ ਜੀ, ਮੇਰਾ ਸਮਾਨ ਕਿਵੇਂ ਲੱਦਿਆ ਪਿਆ ਹੈਗਾ ਸਾਰਾ ਇਹਨਾਂ ਦਾ। ਆਹ ਦੇਖੋ ਜੀ, ਲਾਈਟ ਲਾਉਣੀ ਮੈਂ, ਲਾਈਟ ਲਾਓ ਇੱਧਰ। ਮੇਰੇ ਅਲਮਾਰੀਆਂ ਦੇਖੋ ਕਿਵੇਂ ਪੱਟੀਆਂ ਪਈਆਂ ਹੋਈਆਂ।
ਚਾਹੁੰਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਤੇ ਵਾਰੰਟ ਨੇ ਚਾਹੁੰਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਭਰਜਾਈ ਹੈ ਤੁਹਾਡੀ ਇਹ? ਕੀ?
ਉੱਤੇ ਗਈ ਹੈ ਥਾਣੇ ਦੇ ਵਿੱਚ। ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨਾ ਇਹਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਤੁਸੀਂ ਭਾਜੀ ਫੋਨ ਤੇ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਿਰ ਪੇ ਵੀ ਕੇ ਬਣੂ।
ਕਹਿੰਦੇ ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ।
ਗੁਰਦਾਸਪੁਰ ਦੇ ਵਿੱਚ ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਮੁੱਠਭੇੜ ਹੋ ਗਈ, ਜਿਸ ਦੇ ਵਿੱਚ ਰਾਹੁਲ ਨਾਮ ਦਾ ਬਦਮਾਸ਼ ਜ਼ਖਮੀ ਹੋ ਗਿਆ। ਪੁਲਿਸ ਮੁਤਾਬਿਕ ਰਾਹੁਲ ਨੇ ਪਿਛਲੇ ਦਿਨੀ ਘੜੀਆਂ ਦੇ ਸ਼ੋਰੂਮ ਤੇ ਫਾਇਰਿੰਗ ਕੀਤੀ ਸੀ ਅਤੇ ਇਸ ਤੋਂ ਪਹਿਲਾਂ ਇਸ ਨੇ ਆਪਣੇ ਸਾਥੀ ਨਾਲ ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ।
ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਂਜ ਕਰਕੇ ਵੀ ਆ ਗਈ ਸੀ। ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਰ ਕੀਤਾ ਤੇ ਇਹਦੇ ਲਗਸ਼ਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ, ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈ।
ਗੁਰਦਾਸਪੁਰ ਦੇ ਪਿੰਡ ਮਾੜੀ ਟਾਂਡਾ ਦੇ ਵਿੱਚ ਇੱਕ ਐਨ ਆਰ I ਦੇ ਘਰ ਤੇ ਫਾਇਰਿੰਗ ਹੋਈ। ਬਾਈਕ ਤੇ ਆਏ ਦੋ ਅਣਪਛਾਤੇ ਹਮਲਾਵਰਾਂ ਨੇ ਘਰ ਤੇ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੋਂ ਫਰਾਰ ਹੋ ਗਏ। ਮੌਕੇ ਤੋਂ ਪੁਲਿਸ ਨੂੰ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ ਅਤੇ ਘਰ ਦੇ ਗੇਟ ਤੇ ਵੀ ਗੋਲੀਆਂ ਦੇ ਨਿਸ਼ਾਨ ਮਿਲੇ ਨੇ। ਐਨ ਆਰ I Rupinder Singh ਨੇ ਦੱਸਿਆ ਕਿ ਉਸ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ ਸੀ ਤੇ ਪੰਜਾਹ ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਗਈ ਸੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਅਹ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਇੱਦਾਂ ਜੇ ਉਹ ਬਸ। ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ। ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ। ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਆ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ, ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਜਗਰਾਉਂ ਦੇ ਸਿੱਧਵਾਂ ਬੇਟ ਰੋਡ ਤੇ ਉਸ ਸਮੇਂ ਵੱਡੇ ਹਾਦਸੇ ਤੋਂ ਬਚਾਅ ਹੋ ਗਿਆ ਜਦੋਂ ਇੱਕ ਟਰੈਕਟਰ ਮਗਰ ਬੰਨੀਆਂ ਦੋ ਟਰਾਲੀਆਂ ਵਿੱਚੋਂ ਇੱਕ ਟਰਾਲੀ ਖੁੱਲ੍ਹ ਕੇ ਸੜਕ ਦੇ ਕਿਨਾਰੇ ਖੜੀ ਥਾਰ ਦੇ ਵਿੱਚ ਜਾ ਵੱਜੀ। ਗਨੀਮਤ ਰਹੀ ਕਿ ਥਾਰ ਦੇ ਵਿੱਚ ਸਵਾਰ ਲੋਕ ਘਟਨਾ ਦੇ ਕੁਝ ਮਿੰਟ ਪਹਿਲਾਂ ਹੀ ਉਤਰ ਚੁੱਕੇ ਸਨ, ਇਸ ਲਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਕਿਉਂਕਿ ਥਾਰ ਦੀਆਂ ਉੱਡੀਆਂ ਧੱਜੀਆਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਵੱਡਾ ਵਾਪਰ ਸਕਦਾ ਸੀ।
ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਨੇ ਇੱਕ ਮਾਮਲੇ ਦੀ ਸੁਣਵਾਈ ਦੇ ਦੌਰਾਨ ਪੁਲਿਸ ਦੇ ਵੱਲੋਂ ਕਥਿਤ ਨਸ਼ਾ ਤਸਕਰ ਦੇ ਘਰ ਨੂੰ ਢਾਉਣ ਦੀ ਕਾਰਵਾਈ ਤੇ ਰੋਕ ਲਾ ਦਿੱਤੀ ਹੈ। ਪੁਲਿਸ ਅਤੇ ਨਗਰ ਕੌਂਸਲ ਦੇ ਵੱਲੋਂ ਕੀਤੀ ਜਾ ਰਹੀ ਤੋੜ-ਫੋੜ ਦੀ ਕਾਰਵਾਈ ਫਿਲਹਾਲ ਦੇ ਲਈ ਰੱਦ ਕਰ ਦਿੱਤੀ ਗਈ ਹੈ। ਅਦਾਲਤ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਤੀਹ ਜੁਲਾਈ ਨੂੰ ਕਰੇਗੀ। ਜ਼ਿਕਰਯੋਗ ਹੈ ਕਿ ਬਾਜੀਗਰ ਬਸਤੀ ਦੇ ਵਿੱਚ ਰਹਿ ਰਹੀ ਨਸ਼ਾ ਤਸਕਰ ਦੀ ਮਾਤਾ ਨੇ ਅਦਾਲਤ ਦਾ ਰੁਖ ਕੀਤਾ ਸੀ।
ਇੱਕ ਤਾਂ ਬਹੁਤ ਲੇਟ ਜਿਹੜਾ ਇਹਨਾਂ ਨੇ ਮੇਲ ਜਿਹੜੀ ਫਾਰਵਰਡ ਕੀਤੀ ਤੇ ਵੀਹ ਤਰੀਕ ਵੀਹ ਤਰੀਕ ਤੋਂ ਪਹਿਲਾਂ ਉੱਨੀ ਤਰੀਕ ਨੂੰ ਅਸੀਂ ਜਿਹੜਾ ਹੈਗਾ ਮਾਨਯੋਗ ਕੋਰਟ ਦੇ ਵਿੱਚ knock down the door of the court. Honourable court ਨੇ ਹੀਅਰਿੰਗ ਦੀ ਪਾਰਟੀਜ਼ ਜਿਹੜਾ ਹੈਗਾ ਉਹਨੂੰ ਸਟੇ ਆਊਟ ਗ੍ਰਾਂਟ ਆਊਟ ਕਰਤਾ ਤੇ ਇਸੇ ਤਰ੍ਹਾਂ ਇਹ ਵੀਹ ਤਰੀਕ ਨੂੰ ਜਿਹੜਾ ਉਹ ਮਕਾਨ ਜਿਹੜਾ ਹੈਗਾ ਬਚ ਪਿਆ ਉਹਨਾਂ ਦਾ।
ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਨੌਜਵਾਨ ਹੈਪੀ ਰਾਮ ਦੀ ਸੜਕ ਹਾਦਸੇ ਦੌਰਾਨ ਦੁਖਦਾਈ ਮੌਤ ਹੋ ਗਈ। ਹੈਪੀ ਰਾਮ ਸਮਾਣਾ ਅਦਾਲਤ ਵਿੱਚ ਨਹਿਰ ਕੋਰਟ ਦੀ ਡਿਊਟੀ ਤੇ ਤੈਨਾਤ ਸੀ। ਉਹਨਾਂ ਦਾ ਅੰਤਿਮ ਸੰਸਕਾਰ ਪਿੰਡ ਗਾਜੀ ਸਲਾਰ ਵਿਖੇ ਪੁਲਿਸ ਸਨਮਾਨ ਦੇ ਨਾਲ ਕੀਤਾ ਗਿਆ। ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਅੰਤਿਮ ਵਿਦਾਈ ਸਮੇਂ ਸਲਾਮੀ ਦਿੱਤੀ ਗਈ। ਇਸ ਦੁੱਖ ਦੀ ਘੜੀ ਦੇ ਵਿੱਚ ਸਮਾਣਾ ਅਦਾਲਤ ਦੇ ਸਾਰੇ ਜੱਜ, ਵਕੀਲ ਅਤੇ ਕਰਮਚਾਰੀ ਪਰਿਵਾਰ ਦੇ ਨਾਲ ਖੜੇ।
ਜਿਹੜਾ ਵਾਹਿਗੁਰੂ ਨੇ ਬਹੁਤ ਮਾੜਾ ਭਾਣਾ ਇਸ ਪਰਿਵਾਰ ਨਾਲ ਨਹੀਂ ਵਰਤਿਆ ਇਕੱਲੇ, ਸਾਡੇ ਸਾਰੇ ਬਾਰ ਦੇ ਮੈਂਬਰਾਂ ਨਾਲ, ਸਾਡੇ ਜੁਡੀਸ਼ੀਅਲ ਅਫਸਰ ਸਾਰੇ ਜਿਹੜੇ ਨੇ ਉਹ ਵੀ ਬਹੁਤ ਵਧੀਆ ਨੇਚਰ ਦਾ ਇਨਸਾਨ ਸੀ, ਜਿਹਨੂੰ ਕਹੀਏ ਵੀ ਬਹੁਤ ਨੇਕ ਇਨਸਾਨ ਸੀ, ਉਸ ਤਰ੍ਹਾਂ ਦਾ ਨੇਕ ਇਨਸਾਨ ਇਹ ਜਿਹੜਾ ਸੀ ਹੈਪੀ ਸਿੰਘ।
ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਐਚਐਸਜੀਐਮਸੀ ਪ੍ਰਧਾਨ ਝਿੰਡਾ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉਹਨਾਂ ਕਿਹਾ ਕਿ ਅਸੀਂ ਖੁਦ ਚਾਹੁੰਦੇ ਹਾਂ ਕਿ ਐਚਐਸਜੀਐਮਸੀ ਵੱਲੋਂ ਕੀਤੇ ਗਏ ਹਰੇਕ ਕੰਮ ਦੀ ਜਾਂਚ ਹੋਵੇ। ਦਾਦੂਵਾਲ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਪਿਛਲੀ ਕਮੇਟੀ ਵੱਲੋਂ ਝਿੰਡਾ ਨੂੰ ਵੀ ਸਹਾਇਤਾ ਰਾਸ਼ੀ ਦਿੱਤੀ ਗਈ ਸੀ ਤੇ ਹੁਣ ਝਿੰਡਾ ਨੈਗੇਟਿਵਿਟੀ ਫੈਲਾ ਰਹੇ ਨੇ ਅਤੇ ਲੋਕਾਂ ਵਿੱਚ ਗਲਤ ਸੁਨੇਹਾ ਦੇ ਰਹੇ ਨੇ। ਬਲਜੀਤ ਸਿੰਘ ਨੇ ਕਿਹਾ ਕਿ ਉਹ ਹਰ ਤਰ੍ਹਾਂ ਦੀ ਜਾਂਚ ਦੇ ਲਈ ਤਿਆਰ ਨੇ ਤੇ ਝਿੰਡਾ ਵੀ ਜਾਂਚ ਦੇ ਵਿੱਚ ਸਹਿਯੋਗ ਦੇਣ।
ਜਿਹੜੇ ਆਰੋਪ ਸਰਦਾਰ ਝੀਂਡਾ ਵੱਲੋਂ ਲਾਏ ਜਾ ਰਹੇ, ਉਹ ਬੇਬੁਨਿਆਦ ਆ, ਕੋਰਾ ਝੂਠ ਆ। ਜਥੇਦਾਰ ਭੁਪਿੰਦਰ ਸਿੰਘ ਸੰਧ ਜਿਹੜੇ ਸਾਬਕਾ ਪ੍ਰਧਾਨ ਆ, ਉਹਨਾਂ ਨੇ ਵੀ ਦੱਸਿਆ ਜਿਸ ਤਰੀਕੇ ਦੇ ਨਾਲ ਜੋ ਕੁਝ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਦੇ ਅੰਦਰ ਕੀਤਾ ਵਾ, ਉਹਦੀ ਅਸੀਂ ਜਾਂਚ ਜਿਹੜੀ ਆ, ਅਸੀਂ ਖੁਦ ਚਾਹੁੰਦੇ ਆ ਕਿ ਉਹ ਆਡਿਟ ਹੋਵੇ, ਉਹਦਾ ਬਜਟ ਬਣੇ ਔਰ ਉਹ ਜੁਡੀਸ਼ੀਅਲ ਕਮਿਸ਼ਨ ਲਾ ਫਰਮ ਜਿਹੜੀ ਆ ਉਹ ਹਾਇਰ ਕਰਕੇ ਅਸੀਂ ਉਹਦਾ ਖਰਚ ਭਰਨ ਵਾਸਤੇ ਵੀ ਤਿਆਰ।
ਗੁਰਦਾਸਪੁਰ ਦੇ ਆਰਟੀਓ ਦਫ਼ਤਰ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਿਆ। ਵੈਬਸਾਈਟ ਤੇ ਕੈਮਰੇ ਬੰਦ ਹੋਣ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਆਈ। ਨਾ ਤਾਂ ਡਰਾਈਵਿੰਗ ਅਤੇ ਨਾ ਹੀ ਆਰਸੀ ਦਾ ਹੀ ਕੋਈ ਕੰਮ ਹੋ ਸਕਿਆ। ਤਾਂ ਉਧਰ ਜਦੋਂ ਇਸ ਬਾਬਤ ਆਰਟੀਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਟੈਕਨੀਕਲ ਸੀ, ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ, ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਹੈ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ, ਉਹ within half an hour clear ਹੋ ਜਾਣਗੇ, ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਵੈਸੇ ਤਾਂ ਅਸੀਂ ਸਾਰੇ ਹੀ ਜਾਣਦੇ ਕਿ ਚੰਡੀਗੜ੍ਹ ਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ, ਪਰ ਅੱਜ ਅਸੀਂ ਇੱਕ ਅਜਿਹੇ ਬਜ਼ੁਰਗ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦਾ ਕਿ ਚੰਡੀਗੜ੍ਹ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਪੁਲਿਸ ਦੇ ਰਿਟਾਇਰਡ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਦੀ, ਜੋ ਕਿ ਸਫਾਈ ਪਸੰਦ ਇਨਸਾਨ ਨੇ। ਹਰ ਰੋਜ਼ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਘਰੋਂ ਨਿਕਲਦੇ ਨੇ ਤੇ ਆਸ-ਪਾਸ ਪਿਆ ਕੂੜਾ ਕਰਕਟ ਇਕੱਠਾ ਕਰਕੇ ਡਸਟਬਿਨਸ ਦੇ ਵਿੱਚ ਪਾਉਂਦੇ ਨੇ।
ਬਹੁਤ ਮੈਨੂੰ ਬੁਰਾ ਲੱਗਦਾ, ਆਦਤ ਜੀ ਬਣੀ ਹੋਈ ਸੀ ਸਫਾਈ ਦੀ।
ਹੂੰ ਸਟਾਰਟਿੰਗ ਤੋਂ ਹੀ।
ਤੇ ਮੈਂ ਜਦੋਂ ਸੈਰ ਕਰਨ ਵਾਸਤੇ ਨਿਕਲਦਾ ਸੀ, ਅੱਗੇ ਇਹੋ ਜਿਹਾ ਕੁਝ ਪਿਆ ਹੁੰਦਾ।
ਹੂੰ ਅੱਛਾ।
ਫਿਰ ਮੈਂ ਕਿਹਾ ਸੈਰ ਛੱਡੋ ਤੇ ਇਹੀ ਕੰਮ ਕਰੋ।
ਅੱਛਾ, ਯਾਨੀ ਹੁਣ ਤੁਸੀਂ ਸੈਰ ਛੱਡਤੀ ਤੇ ਤੁਸੀਂ ਹੁਣ ਇਹੀ ਸਾਰੀ ਚੀਜ਼ਾਂ ਧਿਆਨ ਰੱਖਦੇ ਹੋ ਤੁਸੀਂ?
ਹਾਂਜੀ ਹਾਂਜੀ, ਬਸ ਕੂੜਾ ਚੱਕਣ ਦਾ।
ਓਕੇ, ਅੱਛਾ।
ਤੇ ਲੋਕ ਮੈਨੂੰ ਪਾਗਲ ਕਹਿੰਦੇ,
ਅੱਛਾ, ਲੋਕ ਕਹਿੰਦੇ ਕਿ ਵੀ
ਇਹ ਵੀ ਪਾਗਲ ਆ, ਇਹਨੂੰ ਕੂੜੇ ਨੂੰ ਹੱਥ ਨਹੀਂ ਲਾਉਣਾ ਚਾਹੀਦਾ।
ਅੱਛਾ, ਹਾਂ, ਲੇਕਿਨ ਅਸਲ 'ਚ ਕੀ ਹੈ? ਅਸਲ 'ਚ ਕੁਝ ਹੋਰ ਹੈ।
ਅਸਲ ਤਾਂ ਵਾਹਿਗੁਰੂ ਨੂੰ ਪਤਾ ਹੋਊ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਜ਼ੋਰਦਾਰ ਹੰਗਾਮਾ ਹੋਇਆ। ਕਾਂਵੜੀਏ ਤੇ ਸਿੱਖ ਭਾਈਚਾਰੇ ਦੇ ਲੋਕ ਭਿੜੇ ਨੇ। ਕਾਂਵੜੀਏ ਨੇ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਹੈ। ਬਾਈਕ ਦੀ ਸਾਈਡ ਲੱਗਣ ਕਰਕੇ ਕੁੱਟਮਾਰ ਕੀਤੀ ਗਈ ਹੈ। ਨੌਜਵਾਨ ਦੇ ਕਈ ਸਾਥੀ ਇਕੱਠੇ ਹੋਏ, ਕਾਂਵੜ ਛੱਡ ਕੇ ਕਾਂਵੜੀਏ ਉੱਥੋਂ ਫਰਾਰ ਹੋ ਗਏ। ਆ ਤਾਂ ਮੋਹਾਲੀ ਦੇ ਜ਼ੀਰਕਪੁਰ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਕਿ ਜ਼ੋਰਦਾਰ ਹੰਗਾਮਾ ਹੋਇਆ। ਕਾਂਵੜੀਏ ਤੇ ਸਿੱਖ ਭਾਈਚਾਰੇ ਦੇ ਲੋਕ ਆਪਸ ਦੇ ਵਿੱਚ ਭਿੜੇ ਨੇ। ਕਾਂਵੜੀਏ ਨੇ ਸਿੱਖ ਨੌਜਵਾਨ ਨੌਜਵਾਨ ਦੀ ਕੁੱਟਮਾਰ ਕੀਤੀ ਹੈ, ਜੋ ਜਿਸ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਬਾਈਕ ਦੀ ਸਾਈਡ ਲੱਗ ਜਾਂਦੀ ਹੈ ਤੇ ਬਾਈਕ ਦੀ ਸਾਈਡ ਲੱਗਣ ਕਰਕੇ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਨੌਜਵਾਨ ਦੇ ਕਈ ਸਾਥੀ ਵੀ ਇਕੱਠੇ ਹੋ ਗਏ ਕਾਂਵੜ ਛੱਡ ਕੇ, ਹਾਲਾਂਕਿ ਕਾਂਵੜੀਏ ਮੌਕੇ ਤੋਂ ਫਰਾਰ ਹੋ ਗਏ। ਤਾਂ ਮੋਹਾਲੀ ਦੇ ਜ਼ੀਰਕਪੁਰ ਦੇ ਨਾਲ ਜੁੜੀ ਹੋਈ ਇਹ ਖਬਰ ਹੈ, ਜਿੱਥੇ ਕਿ ਜ਼ੋਰਦਾਰ ਹੰਗਾਮਾ ਹੋਇਆ। ਕਾਂਵੜੀਏ ਤੇ ਸਿੱਖ ਭਾਈਚਾਰੇ ਦੇ ਲੋਕਾਂ ਦੇ ਵਿਚਕਾਰ ਇਹ ਪੂਰੀ ਝੜਪ ਹੋਈ ਹੈ। ਕਾਂਵੜੀਏ ਨੇ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਹੈ। ਆ ਤਾਂ ਬਾਈਕ ਦੀ ਸਾਈਡ ਲੱਗਣ ਕਰਕੇ ਇਹ ਪੂਰੀ ਕੁੱਟਮਾਰ ਕੀਤੀ, ਜੋ ਕਿ ਇਸ ਦੇ ਪਿੱਛੇ ਵਜ੍ਹਾ ਦੱਸੀ ਜਾ ਰਹੀ ਹੈ। ਆ ਤਾਂ ਉਸ ਦੇ ਬਾਅਦ ਨੌਜਵਾਨ ਦੇ ਕਈ ਸਾਥੀ ਇਕੱਠੇ ਹੋ ਜਾਂਦੇ ਨੇ ਤੇ ਉਸ ਦੇ ਬਾਅਦ ਕਾਂਵੜੀਏ ਕਾਂਵੜ ਛੱਡ ਕੇ ਉੱਥੋਂ ਫਰਾਰ ਹੋ ਗਏ।
ਮੋਹਾਲੀ ਜ਼ਿਲ੍ਹੇ ਦੇ ਜ਼ੀਰਕਪੁਰ ਦੇ ਵਿੱਚ ਕਾਵੜੀਆਂ ਤੇ ਸਿੱਖਾਂ ਦੇ ਵਿਚਾਲੇ ਝੜਪ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਕਾਵੜੀਆਂ, ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਕਾਵੜੀ ਇੱਥੇ ਜਾ ਰਹੇ ਸੀ ਕਿ ਥੋੜੀ ਜਿਹੀ ਸਾਈਡ ਲੱਗੀ ਸਿੱਖ ਯੁਵਕ ਦੇ ਤੇ ਆਪਸ 'ਚ ਕਾਵੜੀਆਂ ਵੱਲੋਂ ਸਿੱਖ ਯੁਵਕ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਕਾਵੜ ਇੱਥੇ ਛੱਡ ਕੇ ਇੱਥੋਂ ਫਰਾਰ ਹੋ ਗਏ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇੱਥੇ ਹੀ ਕਾਵੜ ਛੱਡ ਕੇ ਇੱਥੋਂ ਫਰਾਰ ਹੋ ਗਏ। ਉਹ ਕੌਣ ਸੀ? ਹਾਲਾਂਕਿ ਸਿੱਖ ਯੁਵਕ ਦੇ ਅ, ਕਾਫੀ ਸੱਟਾਂ ਵੀ ਵੱਜੀ ਹੈ। ਰੀਜ਼ਨ ਕੀ ਰਿਹਾ, ਹੁਣ ਅ, ਪੁਲਿਸ ਵੀ ਇੱਥੇ ਪਹੁੰਚੀ ਹੈ ਕਿਉਂਕਿ ਕਾਫੀ ਅ, ਬਵਾਲ ਜਿਹੜਾ ਇੱਥੇ ਹੋਇਆ ਹੈ, ਕਿਉਂਕਿ ਇਹੀ ਪੂਰਾ ਰਾਸਤਾ ਹੈ ਔਨ ਔਨਵਰਡ ਜੇ ਅਸੀਂ ਗੱਲ ਕਰ ਲਈਏ ਅ, ਦਿੱਲੀ ਅੰਬਾਲਾ ਤੋਂ ਹੁੰਦੇ ਹੋਏ ਇਹ ਪੂਰਾ ਜ਼ੀਰਕਪੁਰ ਹੁੰਦੇ ਹੋਏ ਸਿੱਧਾ ਚੰਡੀਗੜ੍ਹ ਦਾ ਵੇ ਹੈ, ਜਿੱਥੇ ਕਾਵੜੀਏ ਇੱਥੋਂ ਹੀ ਕਾਵੜ ਲੈ ਕੇ ਅ, ਜਾਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਇਹ ਕਿਉਂ ਝੜਪ ਹੋਈ, ਰੀਜ਼ਨ ਕੀ ਰਿਹਾ, ਇਸ ਨੂੰ ਲੈ ਕੇ ਹੁਣ ਪੁਲਿਸ ਵੀ ਅ, ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਜਿਹਦੇ ਸੱਟ ਵੱਜੀ ਹੈ ਉਸ ਨੂੰ ਹੁਣ ਅ, ਲੈ ਕੇ ਗਏ ਹੈ। ਲੇਕਿਨ ਆਖਿਰ ਅ, ਕਿਉਂਕਿ ਕਾਫੀ ਮਾਹੌਲ ਜਾਂ ਵੀ ਕਾਫੀ ਗਰਮ ਹੋ ਗਿਆ ਸੀ, ਜਿਸ ਨੂੰ ਲੈ ਕੇ ਹੁਣ ਅ, ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਈ ਚੀਜ਼ਾਂ ਨੂੰ ਲੈ ਕੇ ਇੱਥੇ ਅ, ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਤਿੰਨ ਹਜ਼ਾਰ ਅੱਠ ਸੌ ਅਠਾਸੀ ਕੇਸਾਂ ਦੀ ਜਾਂਚ ਪੈਂਡਿੰਗ ਹੈ। ਪਿਛਲੇ ਤਿੰਨ ਸਾਲਾਂ ਤੋਂ ਪੈਂਡਿੰਗ ਹੈ ਤਿੰਨ ਹਜ਼ਾਰ ਅੱਠ ਸੌ ਅਠਾਸੀ ਕੇਸਾਂ ਦੀ ਜਾਂਚ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ। ਅਠਾਈ ਮਈ ਨੂੰ ਚਾਰ ਹਜ਼ਾਰ ਪੰਜ ਸੌ ਇਕਾਨਵੇਂ ਕੇਸ ਪੈਂਡਿੰਗ ਸੀ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਜਾਣਕਾਰੀ ਰੱਖੀ ਗਈ ਹੈ। ਚਾਰ ਹਜ਼ਾਰ ਪੰਜ ਸੌ ਇਕਾਨਵੇਂ ਦੇ ਵਿੱਚੋਂ ਸੱਤ ਸੌ ਤਿੰਨ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਤਿੰਨ ਹਜ਼ਾਰ ਅੱਠ ਸੌ ਅਠਾਸੀ ਕੇਸਾਂ ਦੀ ਜਾਂਚ ਪੂਰੀ ਕਰਨ ਦੀ ਕੋਸ਼ਿਸ਼ ਜਾਰੀ ਹੈ। ਪੰਦਰਾਂ ਸਤੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਆ ਤਾਂ ਕਿੰਨੇ ਕੇਸ ਪੈਂਡਿੰਗ ਨੇ, ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਹ ਜਾਣਕਾਰੀ ਜੋ ਕਿ ਰੱਖੀ ਗਈ ਹੈ। ਪੰਜਾਬ ਦੇ ਵਿੱਚ ਤਿੰਨ ਹਜ਼ਾਰ ਅੱਠ ਸੌ ਅਠਾਸੀ ਕੇਸਾਂ ਦੀ ਜਾਂਚ ਫਿਲਹਾਲ ਪੈਂਡਿੰਗ ਪਈ ਹੋਈ ਹੈ। ਪਿਛਲੇ ਤਿੰਨ ਸਾਲਾਂ ਤੋਂ ਦਰਅਸਲ ਇਹ ਕੇਸਾਂ ਦੀ ਜਾਂਚ ਜਾਂਚ ਪੈਂਡਿੰਗ ਹੈ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹ ਅੰਕੜੇ ਸਾਂਝੇ ਕੀਤੇ ਨੇ, ਇਹ ਜਾਣਕਾਰੀ ਦਿੱਤੀ ਹੈ, ਜਿਸ ਦੇ ਮੁਤਾਬਕ ਅਠਾਈ ਮਈ ਨੂੰ ਚਾਰ ਹਜ਼ਾਰ ਪੰਜ ਸੌ ਇਕਾਨਵੇਂ ਕੇਸ